ਸੇਵਾ ਕਰਨ ਦਾ ਗੁਰੂ ਸਾਹਿਬ ਨੇ ਤੇ ਇੱਥੇ ਦੀ ਸੰਗਤਾਂ ਨੇ ਮੈਨੂੰ ਮੌਕਾ ਬਖਸ਼ਿਆ। ਅੱਜ ਉਹ ਵੀ ਅਰਦਾਸ ਕੀਤੀ ਕਿ ਉੜੀਆ ਕਾਲੋਨੀ 'ਚ ਜਿਹੜੇ ਸਾਡੇ ਦੋ ਬੱਚਿਆਂ ਦੇ ਨਾਲ ਬਹੁਤ ਦੁਖਦ ਹਾਦਸਾ ਜਿਹੜਾ ਹੋਇਆ ਹੈ, ਉਹਨਾਂ ਵਾਸਤੇ, ਉਹਨਾਂ ਪਰਿਵਾਰਾਂ ਵਾਸਤੇ ਵੀ ਅਰਦਾਸ ਕੀਤੀ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਆਹੀ ਬੇਨਤੀ ਕੀਤੀ ਹੈ ਕਿ ਜਿਸ ਇਲਾਕੇ ਦੇ ਲੋਕਾਂ ਨੇ ਸਾਡੇ ਪਰਿਵਾਰ ਨੂੰ, ਇਸ ਨਿਮਾਣੀ ਨੂੰ ਬਹੁਤ ਵੱਡਾ ਮਾਣ ਬਖਸ਼ਿਆ, ਬਹੁਤ ਸਾਰਾ ਪਿਆਰ ਦਿੱਤਾ, ਆਉਣ ਵਾਲੇ ਸਮੇਂ 'ਚ ਵੀ ਗੁਰੂ ਸਾਹਿਬ ਕਿਰਪਾ ਰਹਿਮਤ ਕਰਨ ਕਿ ਇਸ ਪਰਿਵਾਰ ਦੀ ਜਿਹੜੀ ਮੇਰੇ ਤੋਂ, ਸਾਡੀ ਪਾਰਟੀ ਤੋਂ ਉਮੀਦਾਂ ਹੈਗੀਆਂ, ਇਸ ਇਲਾਕੇ ਦੇ ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਸਤੇ, ਉਹਨਾਂ ਦੀ ਤਕਲੀਫਾਂ ਨੂੰ ਸਮਝ ਕੇ ਉਹਨਾਂ ਦਾ ਹੱਲ ਕੱਢਣ ਵਾਸਤੇ ਤੇ ਸਾਡੇ ਪੰਜਾਬ ਤੇ ਸਾਡੇ ਇਲਾਕੇ ਦੀ ਤਰੱਕੀ ਤੇ ਵਿਕਾਸ ਕਰਨ ਵਾਸਤੇ ਗੁਰੂ ਸਾਹਿਬ ਆਪ ਦਾ ਮਿਹਰ ਭਰਾ ਹੱਥ ਰੱਖਣ ਕਿ ਜਿਹੜੇ ਪਿਛਲੇ ਸਮੇਂ 'ਚ ਪੰਜਾਬ ਦੀ ਤਰੱਕੀ ਵਿੱਚ ਬਹੁਤ ਵੱਡੀ ਰੋਕ ਆਈ ਹੈ, ਜਿੱਥੇ ਅੱਜ ਗੱਲਾਂ ਬਹੁਤ ਹੁੰਦੀਆਂ ਨੇ ਕਿ ਜ਼ਮੀਨੀ ਕੰਮ ਘੱਟ ਹੁੰਦਾ ਹੈ, ਉੱਥੇ ਗੁਰੂ ਸਾਹਿਬ ਕਿਰਪਾ ਕਰਨ, ਇਸ ਖੇਤਰੀ ਪਾਰਟੀ ਦੇ ਸਿਰ ਤੇ ਮਿਹਰ ਭਰਾ ਹੱਥ ਰੱਖ ਕੇ ਆਪਣੇ ਸੂਬੇ ਨੂੰ ਤੇ ਸੂਬੇ ਦੇ ਲੋਕਾਂ ਨੂੰ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਦੇ ਨਾਲ ਵਿਕਾਸ ਦੀ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਈਏ, ਜਿਹੜਾ ਬਾਦਲ ਸਾਹਿਬ ਦਾ ਸੁਪਨਾ ਸੀ ਤੇ ਜਿਸ ਰਾਹ ਤੇ ਚੱਲ ਕੇ ਸ਼੍ਰੋਮਣੀ ਅਕਾਲੀ ਦਲ ਨੇ ਦਿਨ ਰਾਤ ਮਿਹਨਤ ਕੀਤੀ ਹੈ।
ਇੱਕ ਰਾਜੇ ਵੜਿੰਗ ਦਾ ਦਰਦ ਸਾਹਮਣੇ ਆਇਆ, ਕਹਿੰਦਾ ਪਾਰਟੀ ਪ੍ਰਧਾਨ ਹੁੰਦਿਆਂ ਹੋਇਆਂ ਆਪਦੀ ਵਾਈਫ ਨੂੰ ਟਿਕਟ ਨਹੀਂ ਦਵਾ ਸਕਿਆ, ਕਹਿੰਦਾ ਕੈਰੀਅਰ ਤਬਾਹ ਕਰਤਾ ਮੈਂ ਉਹਦਾ।
ਮੈਂ ਕੁਝ ਕਹਿਣਾ ਨਹੀਂ ਚਾਹਾਂਗੀ ਜੀ, ਉਹ ਜਾਣੇ, ਉਹਨਾਂ ਦਾ ਕੰਮ ਜਾਣੇ।
ਹਰਸਿਮਰਤ ਜੀ, ਕਿਹੜੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਚੋਣ ਲੜ ਰਹੇ ਹੋ ਇਸ ਵਾਰ?
ਜਿੱਥੇ ਇਸ ਸਿਆਸੀ ਰੁੱਤ ਵਿੱਚ ਮੈਂ ਆਹ ਕਹਿ ਸਕਦੀ ਹਾਂ ਕਿ ਸਿਆਸੀ ਭੰਵਰੇ ਤੇ ਤਿਤਲੀਆਂ ਆਪ ਦੀ ਪਾਰਟੀ ਬਦਲ ਰਹੇ ਨੇ, ਆਪ ਦੇ ਹਲਕੇ ਬਦਲ ਰਹੇ ਨੇ, ਕੋਈ ਸਟੈਂਡ ਨਹੀਂ ਹੈਗਾ, ਕੋਈ ਆਈਡੀਓਲੋਜੀ ਨਹੀਂ ਹੈਗੀ। ਉੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ ਕਿ ਇਸ ਖੇਤਰੀ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਹੱਕ 'ਚ ਖੜੇ ਰਹੇ ਹਾਂ। ਨਾ ਕਦੇ ਸੂਬਾ ਬਦਲਣਾ ਹੈ, ਨਾ ਕਦੇ ਹਲਕਾ ਬਦਲਣਾ ਹੈ ਤੇ ਨਾ ਹੀ ਕਦੇ ਸਟੈਂਡ ਬਦਲਣਾ ਹੈ। ਸਟੈਂਡ ਇੱਕੋ ਹੀ ਹੈ ਕਿ ਗੁਰੂ ਸਾਹਿਬ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਆਪਣੇ ਸੂਬੇ ਤੇ ਸੂਬੇ ਦੇ ਲੋਕਾਂ ਦੇ ਹੱਕਾਂ ਵਾਸਤੇ ਜੋ ਕੁਰਬਾਨੀ ਦੇਣੀ ਹੈ, ਜੋ ਸੇਵਾ ਕਰਨੀ ਹੈ, ਜੋ ਮਿਹਨਤ ਕਰਨੀ ਹੈ, ਉਹ ਦਿਨ ਰਾਤ ਇੱਕ ਕਰਕੇ ਕਰਾਂਗੇ। ਬਾਦਲ ਸਾਹਿਬ ਤੋਂ ਕਰਨਾ ਸਿੱਖਿਆ ਹੈ ਤੇ ਅਗਾਂਹ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਅੱਗੇ ਵਧਾਂਗੇ ਆਪਣੇ ਲੋਕਾਂ ਵਾਸਤੇ, ਉਹਨਾਂ ਦੀ ਤਕਲੀਫਾਂ ਨੂੰ ਹੱਲ ਕਰਨ ਵਾਸਤੇ। ਅੱਜ ਬੇਰੋਜ਼ਗਾਰੀ ਘਰ ਘਰ ਤਾਈਂ ਪਹੁੰਚੀ ਹੋਈ ਹੈ, ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ। ਅੱਜ ਪੰਜਾਬ ਵਿੱਚ ਕਾਨੂੰਨ ਵਿਵਸਥਾ ਦਾ ਇੰਨਾ ਬੁਰਾ ਹਾਲ ਹੈ ਕਿ ਕੋਈ ਇੰਡਸਟਰੀ ਇੱਥੇ ਆਉਣਾ ਨਹੀਂ ਚਾਹੁੰਦੀ। ਅੱਜ ਪੰਜਾਬ ਵਿੱਚ ਇੱਕ ਵਿਜ਼ਨਰੀ ਲੀਡਰ ਦੀ ਲੋੜ ਹੈ, ਜਿਨ੍ਹਾਂ ਦੀ ਪੰਜਾਬ ਪ੍ਰਤੀ ਇੱਕ ਸੋਚ ਹੈ, ਤੇ ਸੋਚ ਮੈਂ ਸਮਝਦੀ ਹਾਂ ਉਸ ਇਨਸਾਨ ਦੀ ਹੈਗੀ ਜਿਸ ਇਨਸਾਨ ਨੇ ਚੌਪੱਖੀ ਵਿਕਾਸ, ਜਦ ਬਿਜਲੀ ਦੇ ਵੱਡੇ 10 ਘੰਟੇ ਦੇ ਕੱਟ ਲੱਗਦੇ ਸੀ ਤੇ ਫਿਰ ਇਸ ਪਾਰਟੀ ਦੇ ਮੁਖੀਆਂ ਨੇ ਬਿਜਲੀ ਦੀ ਦੁੱਗਣੀ ਪੈਦਾਵਾਰ ਕੀਤੀ, ਜਿੱਥੇ 7 ਸਾਲਾਂ 'ਚ 1 ਮੈਗਾਵਾਟ ਵੀ ਨਹੀਂ ਐਡ ਹੋਇਆ। ਅੱਜ ਇਹ ਬਿਜਲੀ ਪੰਜਾਬ 'ਚ ਇਸ ਪਾਰਟੀ ਦੀ ਦੇਣ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜੀ ਦੀ, ਉਹਨਾਂ ਦੀ ਵਿਜ਼ਨ ਸਦਕਾ। ਅੱਜ ਚੌਪੱਖੀ ਜਿਵੇਂ ਸੜਕਾਂ ਹੈਗੀਆਂ, ਜਿਵੇਂ ਹਵਾਈ ਅੱਡੇ ਨੇ, ਜਿਵੇਂ ਬਠਿੰਡੇ ਸ਼ਹਿਰ ਦਾ ਵਿਕਾਸ ਹੋਇਆ ਹੈ, ਉਸ ਤਰੀਕੇ ਦੇ ਨਾਲ ਬਠਿੰਡੇ ਹਲਕੇ ਦੇ ਵਿਕਾਸ ਦੀ ਤਰ੍ਹਾਂ ਸਾਰੇ ਪੰਜਾਬ ਦਾ ਵਿਕਾਸ ਹੋਏ ਤੇ ਸਾਡਾ ਪੰਜਾਬ ਇੱਕ ਸੋਨੇ ਦੀ ਚਿੜੀਆ ਹੈ, ਰੰਗਲਾ ਪੰਜਾਬ।
ਬੀਬਾ ਜੀ,
ਗੱਲਾਂ 'ਚ ਨਹੀਂ, ਗੱਲਾਂ ਬਹੁਤ ਹੋ ਗਈਆਂ ਨੇ ਪਿਛਲੇ 7 ਸਾਲਾਂ 'ਚ। ਕਾਂਗਰਸ ਤੇ ਉਹਨਾਂ ਦੀ ਭਾਈਵਾਲ ਪਾਰਟੀ ਨੇ ਕੱਲੇ ਗੱਲਾਂ ਸੁਣਾ ਸੁਣਾ ਕੇ ਸੱਤਾ ਕੀਤੀ ਹੈ। ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਸਾਨੂੰ ਸਮਤ ਬਖਸ਼ਣ, ਬਲ ਬਖਸ਼ਣ ਤੇ ਪੰਜਾਬ ਦੇ ਲੋਕੀ ਮੌਕਾ ਬਖਸ਼ਣ ਕਿ ਇਸ ਸੂਬੇ ਨੂੰ, ਇਸ ਇਲਾਕੇ ਨੂੰ ਅਸੀਂ ਹੋਰ ਤਰੱਕੀਆਂ ਤਾਈਂ ਲੈ ਕੇ ਜਾ ਸਕੀਏ।
ਬੀਬਾ ਜੀ, ਬੀਬਾ ਜੀ, ਚੋਣ ਜਾਬਤਾ ਲੱਗਿਆ ਪਿਆ, ਸ਼ਹਿਰੀ ਐਮਐਲਏ ਨੇ ਮੁਆਵਜ਼ਾ।
ਅੱਜ ਜਿੱਥੇ ਮੇਰੇ ਵਿਰੋਧੀ ਆਣਗੇ, ਹਾਲਾਂਕਿ ਮੈਂ ਕਹਿੰਦੀ ਸਾਰੇ ਹੀ ਬਾਦਲ ਅਕਾਲੀ ਦਲ ਪਰਿਵਾਰ ਦੇ ਹੀ ਹੈਗੇ, ਭਾਵੇਂ ਲੰਬੀ ਹਲਕੇ ਉਹ ਸਾਡਾ ਪਰਿਵਾਰਕ ਹਲਕਾ, ਭਾਵੇਂ ਦੂਜੀ ਦੋ ਪਾਰਟੀਆਂ ਉਹ ਵੀ ਅਕਾਲੀ ਦਲ ਦੇ ਹੀ ਹੈਗੇ ਉਮੀਦਵਾਰ।
ਬੀਬਾ ਜੀ, ਸ਼ਹਿਰੀ ਬੀਬਾ ਜੀ, ਬੀਬਾ ਜੀ,
ਸੋ ਇਹ ਆਣਗੇ ਲੋਕਾਂ ਦੇ ਕੋਲ ਸਾਨੂੰ ਭੰਡਣ ਨੂੰ ਜਾਂ ਮੇਰੇ ਵਿੱਚ ਨੁਕਸ ਕੱਢਣ ਚੋਂ ਜਾਂ ਸਾਡੀ ਪਾਰਟੀ ਵਿੱਚ। ਮੈਂ ਜਾਵਾਂਗੀ ਲੋਕਾਂ ਦੇ ਕੋਲ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਤੇ ਆਪਣੀ ਪਾਰਟੀ ਦੇ ਕੀਤੇ ਹੋਏ ਸੇਵਾ ਦੇ ਆਧਾਰ 'ਤੇ ਤੇ ਅੱਗੇ ਲੋਕਾਂ ਦੀ ਸੇਵਾ ਕਰਨ ਵਾਸਤੇ।
ਬੀਬਾ ਜੀ, ਮੁਆਵਜ਼ੇ ਦਾ ਐਲਾਨ।
ਬਾਕੀ ਜੋ ਜੋ ਕਹਿ ਰਿਹਾ, ਮੈਨੂੰ ਉਹਦੀ ਕੋਈ ਪਰਵਾਹ ਨਹੀਂ।
ਬੀਬਾ ਜੀ, ਚੋਣ ਜਾਬਤਾ ਲੱਗ ਗਿਆ, ਸ਼ਹਿਰੀ ਐਮਐਲਏ ਆਪ ਵੱਲੋਂ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਆਸ ਕਰਦੀ ਹਾਂ ਕਿ ਚੋਣ ਕਮਿਸ਼ਨ ਇਹਨਾਂ ਦੀ ਕਠਪੁਤਲੀ ਤੇ ਰਬਰ ਸਟੈਂਪ ਬਣ ਕੇ ਨਾ ਬੈਠੇ ਰਹੇ, ਲੇਕਿਨ ਚੋਣ ਜਾਬਤੇ ਦੀ ਜਿਹੜੀ ਉਲੰਘਣਾ ਹੋਈ ਹੈ, ਜੇ ਫ੍ਰੀ ਤੇ ਫੇਅਰ ਇਲੈਕਸ਼ਨ ਹੈ ਤੇ ਇਹਨਾਂ ਦੇ ਖਿਲਾਫ ਐਕਸ਼ਨ ਹੋਊਗਾ, ਤੇ ਜੇ ਫਿਕਸਡ ਮੈਚ ਖੇਲਿਆ ਜਾ ਰਿਹਾ ਹੈ ਸਾਰੀ ਪਾਰਟੀਆਂ ਦੇ ਅਕਾਲੀ ਦਲ ਦੇ ਖਿਲਾਫ, ਜਿਵੇਂ 7 ਸਾਲਾਂ ਚੋਂ ਇਹਨਾਂ ਦਾ ਭੰਡੀ ਪ੍ਰਚਾਰ ਇੱਕ ਫਿਕਸਡ ਮੈਚ ਸੀ, ਫਿਰ ਚੋਣ ਕਮਿਸ਼ਨ ਇਸ ਵੱਡੀ ਉਲੰਘਣਾ ਦਾ ਕੋਈ ਐਕਸ਼ਨ ਨਹੀਂ ਲਊਗਾ ਤੇ ਲੋਕਾਂ ਦੇ ਸਾਹਮਣੇ ਸੱਚਾਈ ਸਾਹਮਣੇ ਆਊਗੀ।
ਇੱਕ ma'am, state health agency.